ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨੂ ਰਾਏ, ਤੁਸੀਂ ਦੇਖ ਰਹੇ ਹੋ Sona tv punjab. Sona tv punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਬਹੁਤ ਹੀ ਮੰਦਭਾਗੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਧਰਮਕੋਟ ਦੇ ਵਿੱਚ ਸੋਨੂ ਨਾਮ ਦਾ ਨੌਜਵਾਨ, ਉਮਰ ਸਿਰਫ 32-33 ਸਾਲ, ਤੇ ਘਰ ਦੇ ਵਿੱਚੋਂ ਗਿਆ ਇੱਕ ਦੁਕਾਨ ਤੇ, ਤੇ ਰਸਤੇ ਦੇ ਵਿੱਚ ਕਿਸੇ ਦੇ ਨਾਲ ਬਹਿਸ ਹੋ ਗਈ, ਮੋਢਾ ਨਾਲ ਲੱਗ ਗਿਆ ਤੇ ਉੱਥੇ ਉਸ ਨੂੰ ਫੜ ਕੇ ਉਸ ਦੇ ਜ਼ੋਰ-ਜ਼ੋਰ ਕੇ ਕੰਧ ਦੇ ਨਾਲ ਸਿਰ ਮਾਰਿਆ ਗਿਆ। ਇਹ ਸਿਰ ਇੰਨਾ ਜ਼ਿਆਦਾ ਵੱਜਾ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਕਿਵੇਂ ਮੌਤ ਹੋਈ, ਕਿਹਨੇ ਮਾਰਿਆ, ਕਰਦੇ ਆਪਾਂ ਗੱਲਬਾਤ। ਸਿਕੰਦਰ ਸਿੰਘ, ਕੀ ਲੱਗਦਾ ਸੀ ਇਹ ਸੋਨੂ ਤੁਹਾਡਾ?
ਮੇਰਾ ਛੋਟਾ ਭਾਈ ਲੱਗਦਾ ਹੈਗਾ ਜੀ।
ਅੱਛਾ, ਇਹਦੀ ਮੌਤ ਕਿਵੇਂ ਹੋਈ ਆ?
ਬਸ ਜੀ ਕੀ ਨਾਂ ਦਾ ਇੱਥੋਂ ਗਿਆ ਬਾਜ਼ਾਰ ਨੂੰ ਤੇ ਰਾਹ 'ਚ ਕੀ ਨਾਂ ਦਾ ਮੋਢੇ 'ਚ ਮੋਢਾ ਵੱਜਾ ਹੈਗਾ ਵਾ ਤੇ ਕੋਈ ਹੈ ਨਹੀਂ ਸੀ ਆਸੇ ਪਾਸੇ ਤੇ ਉਹਨੂੰ ਕੁੱਟਣਾ ਚਾਲੂ ਕਰ ਦਿੱਤਾ, ਕੰਧ 'ਚ ਸਿ/ਰ ਮਾਰ ਮਾਰ ਕੇ ਇਹਨੇ ਮਾਰਿਆ ਵਾ।
ਇਹ ਕਿਹਦੇ ਨਾਲ, ਤੁਹਾਨੂੰ ਪਤਾ ਲੱਗਾ ਵੀ ਕਿਹਦੇ ਨਾਲ ਮੋਢਾ ਲੱਗਾ ਸੀਗਾ?
ਨਾ ਗੋਬਿੰਦਾ ਜੀ।
ਗੋਬਿੰਦਾ।
ਗੋਬਿੰਦਾ ਵਾ।
ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਫਿਰ ਕੀ ਹੋਇਆ?
ਉਸ ਤੋਂ ਬਾਅਦ ਹਸਪਤਾਲ ਲੈ ਗਏ।
ਅੱਛਾ।
ਇੱਥੇ ਕੋਟ ਈਸੇ ਖਾਂ ਲੈ ਗਏ ਹੈਗੇ ਆ। ਕੋਟ ਈਸੇ ਵਾਲਿਆਂ ਨੇ ਕਹਿ ਦਿੱਤਾ ਮੋਗੇ ਲੈ ਜਾਓ। ਮੋਗੇ ਵਾਲਿਆਂ ਨੇ ਕਹਿ ਦਿੱਤਾ ਵਾ ਵੀ ਫਰੀਦਕੋਟ ਲੈ ਜਾਓ। ਫਰੀਦਕੋਟ ਵਾਲਿਆਂ ਨੇ ਕਹਿ ਦਿੱਤਾ ਵਾ ਵੀ ਬਠਿੰਡੇ ਲੈ ਜਾਓ। ਬਠਿੰਡੇ ਕੱਲ 1 ਵਜੇ 1:30 ਵਜੇ ਮੌਤ ਹੋ ਗਈ।
ਪ੍ਰਸ਼ਾਸਨ ਦਾ ਰੋਲ ਕਿਵੇਂ ਸੀਗਾ
ਠੀਕ ਸੀਗਾ ਜੀ।
ਤੁਹਾਡੇ ਨਾਲ? ਕੀ ਨਾਂ ਤੁਹਾਡਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ, ਜਿਹੜੇ ਸੋਨੂ ਬਾਈ ਦੀ ਮੌਤ ਹੋਈ ਆ, ਸਾਨੂੰ ਵੀ ਬਹੁਤ ਉਹਦਾ ਦੁੱਖ ਆ, ਅਸੀਂ ਸੁਣ ਕੇ ਅਸੀਂ ਪਹੁੰਚੇ ਆ। ਤੇ ਇਹ ਪਰਿਵਾਰ ਕਿਸ ਤਰ੍ਹਾਂ ਦਾ, ਇਹਨਾਂ ਦੇ ਹਾਲਾਤ ਕੀ ਆ? ਇਹ ਮਤਲਬ ਗਰੀਬੀ ਆ।
ਗਰੀਬ ਹੈ। ਹਾਂਜੀ। ਕੋਈ ਐਡਾ ਖਾਸ ਨਹੀਂ ਹੈਗਾ ਤੇ ਦਿਹਾੜੀ ਦਾ ਕਰਕੇ ਆਪਦਾ ਟਾਈਮ ਪਾਸ ਕਰਦੇ ਆ। ਦੂਸਰਾ ਜਿਹੜਾ ਤੁਸੀਂ ਸਿੱਧੇ ਨੂੰ ਪੁੱਛਿਆ ਸਵਾਲ ਵੀ ਪ੍ਰਸ਼ਾਸਨ, ਪ੍ਰਸ਼ਾਸਨ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ।
ਹਾਂਜੀ।
ਸਾਡਾ ਉਹਨਾਂ ਨੇ ਪਰਚਾ ਜਿਹੜਾ ਉਹ ਦਰਜ ਕੀਤਾ, ਮੁੰਡੇ ਨੂੰ ਅਰੈਸਟ ਕੀਤਾ, ਭਾਵੇਂ ਰਾਤ 12 ਵਜੇ ਕੀਤਾ। ਉਸ ਤੋਂ ਪਹਿਲਾਂ ਉਸ ਪਰਿਵਾਰ ਦਾ ਜਿੰਨਾ ਸੀ ਮੈਂਬਰ ਸੀ, ਉਹ ਸਾਰੇ ਅੰਦਰ ਡੱਕੇ। ਰਾਤ 12 ਵਜੇ ਪਤਾ ਨਹੀਂ ਕਿੱਥੋਂ ਲੈ ਕੇ ਆਈ ਹੈ ਪੁਲਿਸ, ਉਹਨੂੰ ਅੰਦਰ ਕੀਤਾ ਤੇ ਫਿਰ ਇਹਨਾਂ ਦਾ ਪਰਿਵਾਰ ਬਾਕੀ ਛੱਡਿਆ। ਸਾਡਾ ਸਾਥ ਦਿੱਤਾ ਜੀ ਪੂਰਾ।
ਕਤਲ ਕਰਨ ਵਿੱਚ ਕਿੰਨੇ ਬੰਦੇ ਸ਼ਾਮਲ ਸੀ?
ਕੋਈ ਤਾਂ ਤਿੰਨ ਕਹਿ ਰਿਹਾ ਜੀ, ਕੋਈ ਦੋ ਕਹਿ ਰਿਹਾ। ਤੇ ਲੇਕਿਨ ਅਸੀਂ ਜਿਹੜਾ ਉੱਥੇ ਲੱਗਾ ਹੋਇਆ ਕੈਮਰਾ ਉਹ ਚੈੱਕ ਕੀਤਾ, SHO ਸਾਹਿਬ ਨੇ ਚੈੱਕ ਕੀਤਾ, ਉਹਦੇ ਵਿੱਚ ਕੋਈ ਨਹੀਂ ਆ ਰਿਹਾ। ਕੋਈ ਉੱਥੇ ਇੱਕ ਜਣਾ ਘਰ ਆ ਸਾਹਮਣੇ, ਉਹਦੇ ਤੋਂ ਜਦੋਂ ਪੁਲਿਸ ਨੇ ਵੀ ਤੇ ਅਸੀਂ ਵੀ ਪੁੱਛਿਆ, ਉਹ ਕਹਿੰਦੇ ਵੀ ਜਦੋਂ ਅਸੀਂ ਬਾਹਰ ਨਿਕਲੇ ਆ ਤੇ ਸੋਨੂ ਥੱਲੇ ਡਿੱਗਿਆ ਪਿਆ ਸੀ ਤੇ ਉਹ ਮੁੰਡਾ ਕੋਲੇ ਖੜਾ ਸੀ ਮਾਰਨ ਵਾਲਾ ਵੀ, ਜਿਹੜਾ ਕਾਤਲ ਸੀ ਉਹ ਕੋਲੇ ਖੜਾ ਸੀ, ਭੱਜਿਆ ਨਹੀਂ।
ਘਰ ਦੇ ਤੁਸੀਂ ਹਾਲਾਤ ਕਹਿੰਦੇ ਆ ਬਹੁਤ ਮਾੜੇ ਆ। ਆਪਣੇ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨੂੰ ਕੀ ਬੇਨਤੀ ਕਰਦੇ ਆ, ਕੋਈ ਮਦਦ ਕੀਤੀ ਜਾਵੇ ਇਸ ਪਰਿਵਾਰ ਦੀ?
ਅਸੀਂ ਢੋ ਸਾਹਿਬ ਨੂੰ ਪਹਿਲੀ ਗੱਲ ਤਾਂ ਉਹਨਾਂ ਦਾ ਇੰਨਾ ਬਹੁਤ ਧੰਨਵਾਦ ਕਰਕੇ ਜਿਨ੍ਹਾਂ ਨੇ ਡੀਐਸਪੀ ਸਾਹਿਬ ਨੂੰ, ਐਸਐਸਓ ਸਾਹਿਬ ਨੂੰ ਹੁਕਮ ਦਿੱਤਾ ਵੀ ਬੰਦਾ ਫੜਨਾ ਚਾਹੀਦਾ, ਇਹਨਾਂ ਨੂੰ ਪਰਿਵਾਰ ਨੂੰ, ਗਰੀਬ ਪਰਿਵਾਰ ਹੈ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਪਰਚਾ ਦਰਜ ਹੋਣਾ। ਇਹ ਪਹਿਲੀ ਗੱਲ ਤਾਂ ਅਸੀਂ ਉਹਨਾਂ ਦਾ ਇਹ ਧੰਨਵਾਦ ਕਰਦੇ ਹਾਂ। ਦੂਸਰਾ ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ, ਜਿਹੜੀ ਇਹ ਧਾਰਾਵਾਂ ਲਾਈਆਂ ਗਈਆਂ ਜੋ ਵੀ ਇਸ ਸ਼ਖਸ ਤੇ, ਇਸ ਕਾਤਲ ਤੇ, ਇਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਇਹ ਸਾਡੀ ਢੋਲ ਸਾਹਿਬ ਨੂੰ ਬੇਨਤੀ ਹੈ। ਦੂਸਰੀ ਇਸ ਪਰਿਵਾਰ ਨੂੰ ਜਿਹੜੀ ਹੈਗੀ ਹੈ ਮਦਦ ਆਰਥਿਕ ਪੱਖੋਂ ਉਹ ਦਿੱਤੀ ਜਾਵੇ ਸਰਕਾਰ ਵੱਲੋਂ।
ਤੇ ਇਹ ਜਿਹੜਾ ਗੋਬਿੰਦਾ ਸੀਗਾ, ਇਹ ਤੁਹਾਡੇ ਮਹੱਲੇ ਦਾ ਹੀ ਰਹਿਣ ਵਾਲਾ?
ਇਹ ਦੇਖੋ, ਇਹ ਹੈ ਤਾਂ ਇੱਥੋਂ ਦਾ ਹੀ ਹੈ।
ਅੱਛਾ ਜੀ।
ਲੇਕਿਨ ਇਹਨੇ ਸਾਰੀ ਉਮਰ ਆਪਦੇ ਨਾਨਕੇ ਬਾਘਾ ਪੁਰਾਣਾ ਹੀ ਕੱਟੀ ਹੈ।
ਅੱਛਾ ਜੀ।
ਹੁਣ ਕਿਤੇ ਆਇਆ, ਸੁਣਦੇ ਆ ਕਿਸੇ ਤੋਂ ਵੀ ਇਹਦਾ ਥੋੜਾ ਬਹੁਤਾ ਨਾ ਅਪਰਾਧਿਕ ਨਾ ਸਿਸਟਮ ਹੈ ਇਹਦਾ।
ਅੱਛਾ, ਨਾਲ ਜੁੜਿਆ ਹੋਇਆ ਹੈ?
ਜੁੜਿਆ ਹੋਇਆ, ਜੁੜਿਆ ਹੋਇਆ।
ਅੱਛਾ।
ਪਿੱਛੋਂ ਆਪਦੇ ਨਾਨਕੇ ਤੋਂ। ਇੱਥੋਂ ਤਾਂ ਅਸੀਂ ਉਹਦੀ ਸ਼ਕਲ ਵੀ ਨਹੀਂ ਹਲੇ ਤੱਕ ਦੇਖੀ, ਨਾ ਹੀ ਉਹਨੂੰ ਮੁਹੱਲੇ ਵਾਲੇ ਪੂਰਾ ਜਾਣਦੇ ਆ, ਪਹਿਚਾਣਦੇ ਆ। ਇਸ ਪਰ ਸਾਡੇ ਪਰਿਵਾਰ ਨੇ ਤਾਂ ਹਲੇ ਤੱਕ ਉਹਦੀ ਸ਼ਕਲ ਵੀ ਨਹੀਂ ਦੇਖੀ। ਸਾਨੂੰ ਤਾਂ ਇਹਨਾਂ ਤੇ ਵਿਸ਼ਵਾਸ ਹੈ, ਪ੍ਰਸ਼ਾਸਨ ਤੇ, ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਹੈ ਵੀ ਉਹਨਾਂ ਨੇ ਅੰਦਰ ਕੀਤਾ। ਸਾਨੂੰ ਇਹ ਵੀ ਯਕੀਨ ਹੈ ਵੀ ਗਾਂਹ ਵੀ ਸਾਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਧਰਮਕੋਟ ਵੱਲੋਂ ਪੂਰਾ ਇਨਸਾਫ ਮਿਲੂਗਾ।
ਠੀਕ ਹੈ ਜੀ, ਧੰਨਵਾਦ। ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, Sona tv punjab ਤੋਂ ਪੱਤਰਕਾਰ ਸੋਨਾ ਰਾਏ ਗੱਲ ਕਰਦਾ ਜੀ।
ਜੀ।
ਸਰ, ਇੱਕ ਧਰਮਕੋਟ ਦੇ ਵਿੱਚ ਕਤਲ ਹੋਇਆ ਸੀ ਜਿਹੜਾ ਕੰਧ ਦੇ ਨਾਲ ਮਾਰਿਆ ਸੀ, ਉਹਦੇ ਵਿੱਚ ਪ੍ਰਸ਼ਾਸਨ ਦਾ ਬਹੁਤ ਸੋਹਣਾ ਰੋਲ ਸੀਗਾ, ਤੇ ਉਹ ਕੀ ਕੇਸ ਸੀਗਾ ਜੀ?
ਇੱਕ ਨਿਰਮਲ ਸਿੰਘ ਦੇ ਨਾਂ ਦੇ ਵਿਅਕਤੀ ਦੀ ਜਿਹੜੀ ਆ ਕਤਲ ਹੋਇਆ ਹੈਗਾ।
ਅੱਛਾ ਜੀ।
ਦੋਸ਼ੀ ਆ।
ਹਾਂਜੀ।
ਇੱਕ ਮੁੰਡਾ ਗੋਬਿੰਦਾ ਸੀ, ਇਹ ਗਲੀ 'ਚ ਜਾ ਰਿਹਾ ਸੀ ਤੇ ਇਹਦਾ ਮੋਢਾ ਵੱਜ ਗਿਆ ਆਪਸ 'ਚ।
ਅੱਛਾ ਜੀ।
ਉਸ ਤੋਂ ਬਾਅਦ ਜਿਹੜਾ ਗੋਬਿੰਦਾ ਹੈ, ਉਹਨੇ ਸਿਰ ਜਦੋਂ ਮੋਢਾ ਵੱਜ ਗਿਆ ਤਾਂ ਉਹ ਗਾਲੀ ਗਲੋਚ ਕਰਨ ਲੱਗ ਗਏ ਇੱਕ ਦੂਜੇ ਨੂੰ, ਤੇ ਇਹਨੇ ਗੋਬਿੰਦੇ ਨੇ ਉੱਥੇ ਜਿਹੜੀ ਆ ਪਹਿਲਾਂ ਤਾਂ ਉਹਨੂੰ ਧੱਕਾ ਮਾਰਿਆ ਕੰਧ ਵਿੱਚ, ਉਸ ਤੋਂ ਬਾਅਦ ਥੱਲੇ ਡਿੱਗ ਕੇ ਉਹਦੇ ਸਿਰ 'ਚ ਇੱਟ ਮਾਰ ਕੇ ਦੀਵਾਰ ਕੰਧ ਕੀਤੀ ਤੇ ਉਹਦੀ ਉੱਥੇ ਡੈਥ ਹੋ ਗਈ।
ਸਰ, ਇਸ ਕਤਲ ਦੇ ਵਿੱਚ ਕਿੰਨੇ ਜਣੇ ਸ਼ਾਮਲ ਸੀਗੇ?
ਇਹ ਇਕੱਲਾ ਹੀ ਹੈ ਜੀ, ਗੋਬਿੰਦਾ ਇਕੱਲਾ ਹੀ ਸ਼ਾਮਲ ਹੈ।
ਅੱਛਾ, ਇਕੱਲਾ ਜੀ। ਹਾਂ, ਠੀਕ ਹੈ ਸਰ, ਬਹੁਤ ਸੋਹਣਾ ਰੋਲ ਨਿਭਾਇਆ ਜੀ ਤੁਸੀਂ। ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ SHO ਸਾਹਿਬ ਨੇ ਸਾਡੀ ਬਹੁਤ ਸੋਹਣੀ ਗੱਲ ਸੁਣੀ ਆ, ਉਹ ਤੁਰੰਤ ਪਹੁੰਚੇ ਨੇ ਤੇ ਉਹਨਾਂ ਨੇ ਕਾਰਵਾਈ ਕੀਤੀ ਆ।
ਬਿਲਕੁਲ, ਬੰਦਾ ਵੀ ਅਰੈਸਟ ਹੋ ਗਿਆ ਜੀ, ਬਿਲਕੁਲ 24 ਘੰਟੇ ਦੇ ਵਿੱਚ ਬੰਦਾ ਵੀ ਅਰੈਸਟ ਕਰ ਲਿਆ ਸੀ, ਉਹਨੂੰ ਪੇਸ਼ ਕਰ ਰਹੇ ਹਾਂ ਅੱਜ।
ਹਾਂਜੀ, thank you sir, thank you. ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਜਿਹੜੇ ਛੋਟੇ ਛੋਟੇ ਬੱਚੇ ਆ ਤੇ ਬਹੁਤ ਗਰੀਬ ਪਰਿਵਾਰ ਹੈ, ਤੇ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਕਿਸੇ ਵੀ ਆਰਥਿਕ ਤੌਰ ਤੇ ਬਹੁਤ ਗਰੀਬੀ ਆ। ਜਿਹੜਾ ਤੁਹਾਡੇ ਘਰ ਵਾਲੇ ਦੀ ਅੱਜ ਮੌਤ ਹੋਈ ਆ, ਬਹੁਤ ਮਾੜੀ ਗੱਲ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕਹਿਣਾ ਚਾਹੁੰਦੀ, ਜਿਵੇਂ ਮੇਰੇ ਘਰ ਵਾਲਾ ਮਰਿਆ ਉਵੇਂ ਉਹਨੂੰ ਮਾਰਨਾ ਚਾਹੁੰਦੀ ਹਾਂ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਚਾਰ ਗੁੜੀਆਂ ਸਰ।
ਗੁੜੀਆਂ ਹੀ ਆ ਚਾਰ?
ਹਾਂਜੀ।
ਇਹਦਾ ਹੁਣ ਪਾਲਣ ਪੋਸ਼ਣ ਕਿਵੇਂ ਹੋਊਗਾ?
ਪਾਲਣ ਪੋਸ਼ਣ ਹੁਣ ਮੈਂ ਆਪ ਕੰਮ ਧੰਦਾ ਕਰੂੰ, ਪਹਿਲਾਂ ਉਹ ਕਰਦਾ ਸੀ, ਉਹਦੇ ਸਿਰ ਤੇ ਸੀ ਅਸੀਂ।
ਢੋ ਸਾਹਿਬ ਇਹ ਹਲਕਾ ਵਿਧਾਇਕ ਨੇ ਇੱਥੋਂ ਦੇ, ਤੁਹਾਡਾ ਗਰੀਬ ਬਹੁਤ ਪਰਿਵਾਰ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਤੁਹਾਡੀ ਮਦਦ ਕਰ ਸਕਦੇ ਆ?
ਮਦਦ ਬਸ ਮੇਰੇ ਧੀਆਂ, ਮਤਲਬ ਚਾਰ ਧੀਆਂ ਹੀ ਆ।
ਸਰਕਾਰ ਵੱਲੋਂ ਤੁਹਾਡੀ ਹੈਲਪ ਹੋਣੀ ਚਾਹੀਦੀ ਆ।
ਹਾਂਜੀ।
ਠੀਕ ਹੈ ਜੀ, ਧੰਨਵਾਦ। ਸਦਮੇ ਵਿੱਚ ਹੈ ਸੋਨੂ ਬਾਈ ਦਾ ਇਹ ਘਰ ਆ, ਚਾਰ ਧੀਆਂ ਨੇ। ਅੱਜ ਕੱਲ ਇੱਕ ਧੀ ਵਿਆਹੁਣੀ ਔਖੀ ਹੋ ਜਾਂਦੀ ਆ, ਪਰ ਇਹਦੀਆਂ ਚਾਰ ਧੀਆਂ ਨੇ, ਇੱਕੋ ਕਮਰਾ ਆ, ਸਾਹਮਣਾ ਕਮਰਾ ਵਾ, ਆ ਛੋਟੀ ਜਿਹੀ ਰਸੋਈ ਆ, ਆ ਇਹਦਾ ਘਰ ਵਾ ਧਰਮਕੋਟ ਦੇ ਵਿੱਚ। ਇਸ ਪਰਿਵਾਰ ਨੇ ਬੇਨਤੀ ਕੀਤੀ ਆ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨੂੰ ਕਿ ਇਸ ਪਰਿਵਾਰ ਦੀ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ ਤੇ ਚਾਰ ਬੇਟੀਆਂ ਨੇ ਤੇ ਇੱਕ ਇਹ ਜਿਹੜੀ ਭੈਣ ਆ, ਜਿਹੜੀ ਅਜੇ ਭਰ ਜਵਾਨੀ ਦੇ ਵਿੱਚ ਵਿਧਵਾ ਹੋ ਚੁੱਕੀ ਆ, ਇਹਨਾਂ ਦੀਆਂ ਪੈਨਸ਼ਨਾਂ ਵੀ ਲੱਗਣੀਆਂ ਚਾਹੀਦੀਆਂ ਤੇ ਬੱਚਿਆਂ ਦੀਆਂ ਵੀ ਪੈਨਸ਼ਨਾਂ ਲੱਗ ਜਾਣ ਤੇ ਇਸ ਭੈਣ ਦੀ ਵੀ ਪੈਨਸ਼ਨ ਲੱਗ ਜੇ। ਇਹਨਾਂ ਦੀ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ ਤਾਂ ਕਿ ਇਹ ਆਪਣਾ ਜਿਹੜਾ ਗੁਜ਼ਾਰਾ ਹੈ ਸਹੀ ਤਰੀਕੇ ਨਾਲ, ਸਹੀ ਢੰਗ ਦੇ ਨਾਲ ਕਰ ਰਹਿਣ। ਬਹੁਤ ਵੱਡੀ ਮਾਰ ਹੈ, ਉਸ ਦਾ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਪਰ ਜੇਕਰ ਆਰਥਿਕ ਮੰਦੀ ਇਹਨਾਂ ਦੀ ਕੱਟੀ ਜਾਵੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਉਹ ਜਿਹੜਾ ਜ਼ਖਮ ਹੈ ਸਮੇਂ ਦੇ ਸਿਰ ਹੌਲੀ ਹੌਲੀ ਭਰ ਜ਼ਰੂਰ ਸਕਦਾ ਹੈ। ਇਹ ਜਿਹੜਾ ਸਾਰਾ ਕੁਝ ਸਰਕਾਰਾਂ ਦੇ ਹੱਥ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰਾ ਇਹ ਘਰ ਹੈ, ਇੱਥੇ ਤਿੰਨ ਘਰ ਰਹਿੰਦੇ ਨੇ ਤੇ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਮੈਂ ਤੁਹਾਡਾ ਆਪਣਾ ਸੋਨੂ ਰਾਏ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।